ਪਾਤਰ ਸਾਹਿਬ ਨੇ ਲਿਖਿਆ ਕਿ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਕਲਮੇ ਲੱਭ ਲਾਂਗੇ। ਮੈਂ ਤੁਹਾਨੂੰ ਇਹ ਕਿਹਾ ਸੀਗਾ ਜਦੋਂ ਮੈਂ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੁੱਕੀ ਸੀ ਖਟਕੜ ਕਲਾਂ ਸ਼ਹੀਦ ਆਜ਼ਮ ਦੇ ਪਿੰਡ, ਕਿ ਕਲਮੇ ਆਪਾਂ ਲੱਭ ਲਾਂਗੇ, ਤੁਸੀਂ ਜ਼ਮੀਨ ਰੱਖਿਓ ਬਸ ਥੋੜੀ ਜਿਹੀ ਫੁੱਲਾਂ ਜੋਗੀ, ਫੁੱਲ ਇੱਥੇ ਹੀ ਉਗਾਵਾਂਗੇ ਆਪਾਂ, ਗਿੱਧੇ ਭੰਗੜੇ ਇੱਥੇ ਹੀ ਪੈਣਗੇ, ਆਪਾਂ ਛੱਡ ਕੇ ਨਹੀਂ ਜਾਣਾ ਆਪਣਾ ਮੁਲਕ। ਇਹੋ ਜਿਹੀ ਧਰਤੀ ਦੁਨੀਆ 'ਚ ਕਿਤੇ ਇਹੋ ਜਿਹੀ ਧਰਤੀ ਹੈ ਨਹੀਂ। ਦੁਨੀਆ ਘੁੰਮ ਲਈ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ ਕਈ ਵਾਰੀ ਦੁਨੀਆ ਘੁੰਮ ਲਈ ਮੈਂ ਸ਼ੋਅ ਸ਼ੂ ਕਰਨ ਦੇ ਸਿਲਸਿਲੇ, ਇਹੋ ਜਿਹੀ ਧਰਤੀ ਨਹੀਂ ਲੱਭਦੀ ਜੀ ਜਿਹੜੀ ਡੇਢ ਸੌ ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ। ਨੱਬੇ ਮਣ ਝੋਨਾ, ਸੱਠ ਮਣ ਕਣਕ। ਕੋਈ ਦੁਨੀਆ ਦੀ ਧਰਤੀ ਡੇਢ ਸੌ ਮਣ ਦਾਣੇ ਪੈਦਾ ਨਹੀਂ ਕਰਦੀ। ਉਹ ਧਰਤੀ ਜਿੱਥੇ ਬਾਬੇ ਨਾਨਕ ਨੇ ਰਬਾਬ ਛੇੜ ਕੇ ਬਾਣੀ ਉਚਰੀ ਹੋਵੇ, ਉਹ ਧਰਤੀ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਚਰਨ ਛੋਹ ਪ੍ਰਾਪਤ ਹੋਵੇ, ਉਹ ਧਰਤੀ ਜਿੱਥੇ ਕਰਤਾਰ ਸਿੰਘ ਸਰਾਭੇ ਵਰਗੇ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰਕੇ ਸਾਢੇ ਤਿੰਨ ਸੌ ਏਕੜ ਦਾ ਮਾਲਕ, ਜ਼ੀਰੋਆਂ ਲਿਖਦੀਆਂ ਜ਼ੀਰੋਆਂ ਲਿਖਣੀਆਂ ਭੁੱਲ ਜਾਓਗੇ ਜਿੰਨੀ ਕੀਮਤ ਉਹਦੀ ਜ਼ਮੀਨ ਦੀ ਅੱਜ ਹੈ, ਸਰਾਭੇ ਪਿੰਡ 'ਚ ਉੱਨੀ ਸਾਲ ਦੀ ਉਮਰ 'ਚ ਫਾਂਸੀਆਂ ਚੜ੍ਹ ਗਏ। ਉਹ ਧਰਤੀਆਂ ਛੱਡ ਕੇ ਆਪਾਂ ਭੱਜੀ ਜਾਂਦੇ ਹਾਂ, ਜਾਂਦੇ ਕਿਹਦੇ ਕੋਲੇ? ਉਹਨਾਂ ਕੋਲ ਹੀ ਜਿਨ੍ਹਾਂ ਨੂੰ ਕੱਢਣ ਵਾਸਤੇ ਉਹ ਮਰੀ ਗਏ। ਫਿਰ ਕੀ ਖੱਟ ਲਿਆ ਜੀ, ਕੀ ਖੱਟ ਲਿਆ ਫਿਰ? ਫਿਰ ਉਹਨਾਂ ਨੂੰ ਹੀ ਜਿਉਂਦੇ ਰੱਖ ਲੈਂਦੇ, ਉਹ ਵੀ ਨੱਬੇ ਨੱਬੇ ਸਾਲ ਦੀ ਉਮਰ ਭੋਗ ਲੈਂਦੇ ਯਾਰ, ਜੇ ਉਹਨਾਂ ਕੋਲ ਹੀ ਜਾਣਾ ਸੀ। ਸੋ ਇਹ ਮੇਰੇ ਦਿਲ 'ਚ ਬਹੁਤ ਦਰਦ ਰਹਿੰਦਾ ਸੀ ਜਦੋਂ ਕਾਮੇਡੀ ਦੇ ਵਿੱਚ ਵੀ ਮੈਂ ਕਰਦਾ ਸੀ ਵੀ ਯਾਰ ਉੱਥੇ ਹੀ ਜਾਈ ਜਾਂਦੇ ਹਾਂ, ਓਏ ਜਿਨ੍ਹਾਂ ਨੂੰ ਕੱਢਣ ਲਈ ਮਰੀ ਗਏ ਆ। ਫਿਰ ਜ਼ਿੰਮੇਵਾਰ ਕੌਣ ਹੈ ਇਹਦੇ ਵਾਸਤੇ? ਜਿਹੜੇ ਸਾਡੇ ਕੋਲ ਸੱਤਰ ਸਾਲ ਜਿਹਨੇ ਰਾਜ ਕੀਤਾ ਜਿਹਨਾਂ ਨੇ, ਉਹ ਜ਼ਿੰਮੇਵਾਰ ਨੇ। ਲੋਕਾਂ ਦੀ ਮਿਹਨਤ 'ਚ ਕੋਈ ਕਮੀ ਨਹੀਂ, ਧਰਤੀ ਦੀ ਉਪਜਾਊ ਸ਼ਕਤੀ ਬਹੁਤ ਕਮਾਲ ਹੈ, ਉਹ 'ਚ ਕੋਈ ਕਮੀ ਨਹੀਂ। ਕਮੀ ਕਿੱਥੇ ਹੈ? ਕਮੀ ਰਹਿ ਗਈ ਮੂਹਰਲੇ ਲੀਡਰ। ਹੁਣ ਇੰਜਣ ਦੇਖੋ, ਡੱਬੇ ਤਾਂ ਉਧਰ ਹੀ ਜਾਣਗੇ ਜਿੱਧਰ ਇੰਜਣ ਜਾਊਗਾ। ਹੁਣ ਇੰਜਣ ਹੀ ਨੱਬੇ ਨੱਬੇ ਸਾਲ ਪੁਰਾਣੇ ਲਾਈ ਬੈਠੇ ਸੀ ਆਪਾਂ, ਇੰਜਣ ਬਦਲ ਲਏ, ਗੱਡੀ ਪਾਰਟੀ ਦੀ ਚੜ੍ਹ ਗਈ, ਦਿੱਲੀ ਦੀ ਵੀ ਪਾਰਟੀ ਚੜ੍ਹ ਗਈ, ਪੰਜਾਬ ਦੀ ਵੀ ਚੜ੍ਹ ਗਈ, ਇੰਜਣ ਬਦਲ ਲਏ ਬਸ, ਇੰਜਣ ਨਵੇਂ ਨੇ। ਹੱਕਾਂ ਲਈ ਲੜਨਾ ਬਹੁਤ ਵੱਡੀ ਗੱਲ ਹੁੰਦੀ ਹੈ, ਲੋਕਾਂ ਦੇ ਹੱਕਾਂ ਲਈ, ਆਪਦੇ ਲਈ ਤਾਂ ਹਰੇਕ ਲੜਦਾ। ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਵਧਾਈ ਦਿੰਦਾ। ਔਰ ਨਾਲ ਨਾਲ ਜਿਵੇਂ ਮੁੰਡੇ ਨੇ ਕਿਹਾ, ਕਮਰ ਨੇ, ਕਿ ਬਾਹਰ ਜਾਣ ਦਾ ਪ੍ਰੋਗਰਾਮ ਸੀ, ਕੈਂਸਲ ਹੋ ਗਿਆ। ਤੁਹਾਡੇ ਵੀ ਦੋਸਤ ਮਿੱਤਰ ਹੋਣਗੇ ਜਿਹੜੇ ਬਾਹਰ ਦਾ ਪ੍ਰੋਗਰਾਮ ਬਣਾਈ ਜਾਂਦੇ ਨੇ, ਉਹਨਾਂ ਨੂੰ ਕਹਿ ਦਿਓ ਥੋੜ੍ਹਾ ਜਿਹਾ ਥੋੜ੍ਹਾ ਥੋੜ੍ਹਾ ਜਿਹਾ ਸਬਰ ਕਰ ਲੈਣ ਬਸ, ਅੱਗੇ ਆਉ। ਮੈਂ ਇਸ ਹਾਲ 'ਚ ਮੈਨੂੰ ਆਪ ਆਪ ਨੂੰ ਨਹੀਂ ਪਤਾ ਮੈਂ ਕਿੰਨੀ ਵਾਰੀ ਆ ਗਿਆ। ਆਉਣਾ ਮੈਂ ਇਸ ਹਾਲ 'ਚ ਇੱਕੋ ਹੀ ਕੰਮ, ਨਿਯੁਕਤੀ ਪੱਤਰ ਦੇਣ। ਮੈਂ ਤਾਂ ਇਹਦਾ ਨਾਂ ਹੀ ਨਿਯੁਕਤੀ ਪੱਤਰ ਭਵਨ ਰੱਖ ਦੇਣਾ ਇਹਦਾ।
ਸੋ ਇਹ ਤੁਹਾਡੀ ਕਾਮਯਾਬੀ ਹੈ। ਤੁਹਾਨੂੰ ਅੱਜ ਸਰਕਾਰੀ ਨੌਕਰੀ ਮਿਲਣੀ ਬਹੁਤ ਵੱਡੀ ਗੱਲ ਹੈ, ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਮਿਲਣੀ ਸੋਚ ਤੋਂ ਵੀ ਵੱਡੀ ਗੱਲ ਹੈ, ਕਿਉਂਕਿ ਇੰਨਾ ਜ਼ਿਆਦਾ ਹਊਆ ਕ੍ਰੀਏਟ ਕਰਤਾ ਸੀ ਕਿ ਸਰਕਾਰੀ ਨੌਕਰੀ ਤਾਂ ਹੋ ਹੀ ਨਹੀਂ ਸਕਦਾ ਜੀ ਗਰੀਬ ਨੂੰ ਮਿਲ ਜੇ, ਜਿੰਨਾ ਮਰਜ਼ੀ ਪੜ੍ਹ ਲਓ। ਮੈਂ ਤੁਹਾਨੂੰ ਕਹਿਣਾ, ਲੱਖਾਂ ਬੰਦੇ ਤੁਹਾਡੇ ਕੈਮਰੇ ਰਾਹੀਂ, ਮੀਡੀਆ ਦੇ ਕੈਮਰੇ ਰਾਹੀਂ ਸੁਣ ਵੀ ਰਹੇ ਹੋਣਗੇ, ਇੱਕ ਬੰਦਾ ਗਿਣਾ ਦਿਓ ਮੈਨੂੰ, ਇੱਕ ਬੰਦਾ ਸਿੰਗਲ, ਇੱਕ ਚਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਹੋ ਗਈਆਂ ਅੱਜ, ਇੱਕ ਬੰਦਾ ਗਿਣਾ ਦਿਓ ਜੇ ਜਿਹੜਾ ਇਹ ਕਹਿੰਦਾ ਹੋਵੇ ਕਿ ਜੀ ਮੈਂ ਪੈਸੇ ਦੇ ਕੇ ਨੌਕਰੀ ਲਈ ਹੈ, ਜਾਂ ਮੈਂ ਸਿਫਾਰਿਸ਼ ਲਾ ਕੇ ਨੌਕਰੀ ਲਈ, ਜਾਂ ਕੋਈ ਸੱਤ ਸੌ ਚੋਂ ਛੇ ਸੌ ਅੱਸੀ ਵਾਲਾ ਰਹਿ ਗਿਆ ਹੋਵੇ ਤੇ ਸਾਢੇ ਪੰਜ ਸੌ ਵਾਲੇ ਨੂੰ ਨੌਕਰੀ ਮਿਲ ਗਈ ਹੋਵੇ ਕਿ ਉਹਦੀ ਸਿਫਾਰਿਸ਼ ਆ ਗਈ। ਨਾ, ਚਾਹੇ ਮੇਰਾ ਘਰ ਦਾ ਹੋਵੇ, ਸਕਾ ਹੋਵੇ, ਮੈਂ ਨਹੀਂ ਕਰਦਾ ਹੈਗਾ। ਮੈਨੂੰ ਇੱਕ ਐਮਐਲਏ ਸਾਹਿਬ ਕਹਿੰਦੇ ਵੀ ਚਾਰ ਸੌ ਬਿਆਲੀ ਨੌਕਰੀਆਂ ਦੇ ਰਹੇ ਹੋ? ਮੈਂ ਹਾਂ। ਇੱਕ ਕਹਿੰਦੇ ਆਪਣਾ ਬੰਦਾ ਜਮੀ ਖਾਸ। ਮੈਂ ਕਿਹਾ ਅੱਛਾ, ਪੰਜ ਨੰਬਰਾਂ ਤੇ ਰਹਿ ਗਿਆ ਕਹਿੰਦਾ। ਅੱਛਾ, ਮੈਂ ਫਿਰ ਕੀ ਕਰੀਏ ਹੁਣ? ਕਹਿੰਦਾ ਆਪਣਾ ਬੰਦਾ ਤਾਂ ਜਮੀ ਖਾਸ। ਮੈਂ ਕੀ ਕਰੀਏ? ਕਹਿੰਦਾ ਇੱਕ ਨੂੰ ਕੱਢ ਦਿਓ ਇੱਧਰੋਂ, ਇਹਨੂੰ ਪਾ ਲਓ। ਮੈਂ ਕਿਹਾ ਪਾ ਤਾਂ ਲਊਂਗਾ ਮੈਂ, ਪਰ ਮੈਨੂੰ ਇਹ ਦੱਸ ਜਿਹਨੂੰ ਕੱਢਾਂਗੇ ਉਹ ਕਿਹਦਾ ਬੰਦਾ ਯਾਰ? ਉਹ ਵੀ ਆਪਣਾ ਹੀ ਬੰਦਾ ਖਾਸ। ਕੀ ਪਤਾ ਉਹਦੀ ਕਬੀਲਦਾਰੀ ਕਿਵੇਂ ਲੀਹ ਤੇ ਚੜੂ, ਕੀ ਪਤਾ ਭੈਣ ਕੁਮਾਰੀ ਬੈਠੀ ਹੋਵੇ, ਮਾਂ ਕਹਿ ਉਹਨੂੰ ਵੀ ਖੰਡ ਵਾਲਾ ਦਹੀਂ ਦੁੱਧ ਜਿਹੜਾ ਉਹ ਸਵੇਰੇ ਸਵੇਰੇ ਖੰਡ ਵਾਲਾ ਦਹੀਂ ਮੂੰਹ 'ਚ ਪਾ ਕੇ ਭੇਜਿਆ ਹੋਊਗਾ ਕਿ ਅੱਜ ਨੌਕਰੀ ਮਿਲ ਜੂਗੀ, ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਮੈਂ ਕਿਹਾ ਆਪਣੇ ਵਾਲੇ ਖਾਸ ਨੂੰ ਕਹਿ ਦੀ ਅਗਲੀ ਵਾਰ ਪੇਪਰ ਦੇ ਕੇ ਪੰਜ ਨੰਬਰ ਵੱਧ ਲੈ ਕੇ ਆ ਜੇ, ਫਿਰ ਸਿਫਾਰਿਸ਼ ਦੀ ਲੋੜ ਨਹੀਂ ਪੈਣੀ। ਮੇਰੇ ਲਈ ਤੁਸੀਂ ਸਾਰੇ ਹੀ ਖਾਸ ਹੋ, ਮੇਰੇ ਲਈ ਕੋਈ ਐ ਨਹੀਂ ਹੈਗਾ ਵੀ ਫਲਾਨਾ ਮੇਰੇ ਮੇਰਾ ਜ਼ਿਆਦਾ ਫੇਵਰੇਟ ਹੈ, ਮੇਰੇ ਲਈ ਸਾਰੇ ਖਾਸ, ਕਿਉਂਕਿ ਤੁਸੀਂ ਮੈਨੂੰ ਪੰਜਾਬ ਦਾ ਮੁਖੀ ਬਣਾਇਆ। ਸਾਢੇ ਤਿੰਨ ਕਰੋੜ ਲੋਕਾਂ ਦਾ ਮੈਂ, ਜਿਹਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ ਉਹਨਾਂ ਦਾ ਵੀ ਮੁੱਖ ਮੰਤਰੀ ਮੈਂ ਹੀ ਹਾਂ, ਉਹਨਾਂ ਬਾਰੇ ਵੀ ਮੈਂ ਹੀ ਕਰਨਾ ਕੰਮ। ਵੋਟਾਂ ਇਲੈਕਸ਼ਨ ਹੈ, ਡੈਮੋਕ੍ਰੇਸੀ ਹੈ, ਹਰੇਕ ਦਾ ਆਪਣਾ ਆਪਣਾ ਹੱਕ ਹੈ, ਜਿਹਨੂੰ ਮਰਜ਼ੀ ਪਾਓ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇੱਥੋਂ ਆਪਣੇ ਜਿਵੇਂ ਇਹ ਕਰਦੇ ਸੀ ਨਾ ਪਹਿਲਾਂ ਅਕਾਲੀ ਤੇ ਕਾਂਗਰਸੀ, ਵੀ ਆਹ ਗਲੀ ਚੋਂ ਪਿੰਡ 'ਚ ਆਹ ਗਲੀ ਚੋਂ ਝਾੜੂ ਵਾਲਿਆਂ ਨੂੰ ਜ਼ਿਆਦਾ ਵੋਟਾਂ ਪੈ ਗਈਆਂ, ਦੋ ਪੁਲੀਆਂ ਹੀ ਪੱਟ ਦੋ, ਲੈ ਲੈ ਬਣਾ ਕੇ ਦਿਖਾਇਓ। ਕਹਿੰਦੇ ਹੁਣ ਤੁਸੀਂ ਲੈ ਯਾਰ, ਤੁਸੀਂ ਲੋਕਾਂ ਤੋਂ ਬਦਲੇ ਲੈ ਰਹੇ ਹੋ ਯਾਰ। ਤੁਸੀਂ ਮਿਹਨਤ ਕਰਕੇ ਅਗਲੀ ਵਾਰੀ ਸਾਥੋਂ ਵੱਧ ਵੋਟਾਂ ਲਓ, ਨਾ ਕਿ ਤੁਸੀਂ ਪੁਲੀਆਂ ਪੱਟਤੀਆਂ ਜਾਂ ਕੋਈ ਕੰਮ ਨਹੀਂ ਹੋਣ ਦਿੰਦਾ ਰੋਕਦੇ। ਇਸ ਤਰ੍ਹਾਂ ਦਾ ਕੰਮ ਅਸੀਂ ਕਰਦੇ ਨਹੀਂ।